ਕੱਪੜੇ ਕੱਪੜੇ ਦੇ ਹੈ ਜਿਹੜੇ ਪਰਾ ਆਣੇ ਪਾਣੇ ਇਹਦਾ ਬੋ ਜਿੰਦਗਾ ਜਿੰਦਾਬਾਦ ਜਿੰਦਾਬਾਦ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਆਪ ਕੋੰਪਨਸੇ ਜਿਲ੍ਹਾ ਪ੍ਰਗਨ ਕ੍ਰਾਂਤੀਕਾਰੀ ਕਿਸਾਨੀ ਨੂੰ ਪੰਜਾਬ ਅੱਜ ਜੋ ਮੀਟਿੰਗ ਰੱਖੀ ਗਈ ਹੈ ਕਿਸ ਮਾਂਚਰ ਰੱਖੀ ਗਈ ਹੈ ਅੱਜ ਕ੍ਰਾਂਤੀਕਾਰੀ ਕਿਸਾਨ ਜੁਨੀ ਦੇ ਵਿੱਚ ਅਮਰਜੀਤ ਸਿੰਘ ਵਾਲੀਆ ਸਾਡੇ ਫ੍ਰੀ ਕੋਰਟ ਤੋਂ ਸੇਵਾਵਾਂ ਤੋਂ ਅਟਾਇਲਮੈਂਟ ਤੇ ਮੈਡੀਕਲ ਤੋਂ ਉਹਨਾਂ ਨੇ ਅਟਾਇਲਮੈਂਟ ਤੋਂ ਬਾਅਦ ਅੱਜ ਕ੍ਰਾਂਤੀਕਾਰੀ ਕਿਸਾਨ ਜੀ ਨੇ ਦਾ ਪੱਲਾ ਫੜਿਆ ਤਾਂ ਜੋ ਜਿਹੜਾ ਲੋਕ ਸੇਵਾ ਦੇ ਜਿਹੜੇ ਸਾਡੇ ਉਹ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਸਾਡਾ ਕਿਸਾਨੀ ਦਾ ਮਜ਼ਦੂਰਾਂ ਦਾ ਸਾਡੇ ਮਜ਼ਮ ਲਾਜਮ ਵਰਗ ਦਾ ਸਾਡੇ ਛੋਟੇ ਦੁਕਾਨਦਾਰਾਂ ਦਾ ਜਿਹੜਾ ਵੱਡੇ ਪੱਧਰ ਤੇ ਬੀਜਪੀ ਲਈ ਕਾਹਨ ਹੋਇਆ ਸੀ ਤੇ ਲੰਮੀ ਲੜਾਈ ਚੱਲ ਰਹੀ ਆ ਉਸੇ ਲੜਾਈ ਦੇ ਵਿੱਚ ਆਪ ਦੀਆਂ ਪਹਿਲ ਕਦਮੀਆਂ ਤੇ ਸਮਾਜ ਦੇ ਨਾਸਤੇ ਅੱਜ ਉਹਨਾਂ ਨੇ ਕ੍ਰਾਂਤੀਕਾਰੀ ਕਿਸਾਨ ਜੁੰਡ ਦਾ ਬੱਲਾ ਫੜਿਆ ਜਿਨ੍ਹਾਂ ਨੂੰ ਅਸੀਂ ਅੱਜ ਕ੍ਰਾਂਤੀਕਾਰੀ ਕਿਸਾਨ ਜੁੰਡ ਦੇ ਵਿੱਚ ਜੁਆਇਨ ਕਰਾ ਕੇ ਉਹਨਾਂ ਨੂੰ ਬਲਾਕ ਫੀਕੋਟ ਦੀ ਕਮੇਟੀ ਦੇ ਵਿੱਚ ਅਹਿਮ ਅਹੁਦੇ ਦੇ ਨਾਲ ਨਵਾਜਾਂਗੇ ਤਾਂ ਜੋ ਜਿਹੜਾ ਸਾਡੇ ਸ਼ਹਿਰ ਵਾਸੀਆਂ ਤੇ ਸਾਡੇ ਪਿੰਡਾਂ ਦੇ ਕਿਸਾਨ ਭਰਾਵਾਂ ਮਜ਼ਦੂਰਾਂ ਤੱਕ ਇਹ ਆਪਦੀਆਂ ਸਵਾਮਾਂ ਰਹੀ ਉਹਨਾਂ ਦੇ ਹੱਥ ਸਮੇਂ ਉਹਨਾਂ ਦੇ ਨਾਲ ਖੜ ਕੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀ ਮਦਦ ਕਰ ਸਕਣ ਅਤੇ ਕ੍ਰਾਂਤੀਕਾਰੀ ਕਿਸਾਨ ਜੁੰਡ ਦਾ ਨਾਂ ਉੱਚਾ ਚੱਕ ਸਕਣ इस वीडियो नु अगे शेयर जरूर करना जी कृपा करके चैनल सब्सक्राइब जरूर कर लो जी हुन तुसी फास्ट न्यूज पाबी प्ले स्टोर तो इंस्टॉल करके नविया खबरा पढ़ते देख सकदे हो धनबाद